Garhshankar ਦੇ ਤਿੰਨ ਪਿੰਡ ਬੀਰਮਪੁਰ, ਸਾਧੋਵਾਲ ਅਤੇ ਸੌਲੀ ਵਿੱਖੇ ਬਿਜਲੀ ਦੀ ਸਪਲਾਈ ਠੱਪ ਹੋਣ ਤੇ ਪਰੇਸ਼ਾਨ ਲੋਕਾਂ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਫ਼ਤਰ ਗੜ੍ਹਸ਼ੰਕਰ ਅੱਗੇ ਰੋਸ ਜ਼ਾਹਿਰ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡਾਂ ਦੀ ਸਪਲਾਈ ਦਾ ਫੀਡਰ ਪਿੰਡ ਦੁੱਗਰੀ ਦੇ ਵਿੱਚ, ਜਿਸ ਦੇ ਨਾਲ ਉਹਨਾਂ ਦੇ ਪਿੰਡਾਂ ਤੋਂ ਇਲਾਵਾ ਆਲੇ ਦੁਆਲੇ ਦੇ ਦਸ ਪਿੰਡ ਜੁੜੇ ਹੋਏ ਹਨ। ਉਹਨਾਂ ਨੇ ਦੱਸਿਆ ਕਿ ਜਦੋਂ ਵੀ ਇਹਨਾਂ ਦਸਾਂ ਪਿੰਡਾਂ ਦੇ ਵਿੱਚ ਕੋਈ ਵੀ ਫਾਲਟ ਪੈਂਦਾ ਹੈ ਤਾਂ ਉਹਨਾਂ ਦੇ ਤਿੰਨ ਪਿੰਡਾਂ ਦੀ ਸਪਲਾਈ ਕੱਟ ਦਿੱਤੀ ਜਾਂਦੀ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਗਰੀਬ ਪਰਿਵਾਰ ਰਹਿੰਦੇ ਹਨ, ਜਿਨ੍ਹਾਂ ਕੋਲ ਇਨਵਰਟਰ ਤੇ ਜਨਰੇਟਰ ਵੀ ਨਹੀਂ ਹਨ ਅਤੇ ਬਿਜਲੀ ਵਿਭਾਗ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਚੌਵੀ ਚੌਵੀ ਘੰਟੇ ਬਿਜਲੀ ਕੱਟੀ ਜਾ ਰਹੀ ਹੈ, ਜਿਸ ਕਾਰਨ ਉਹਨਾਂ ਦਾ ਜਿਉਣਾ ਵੀ ਔਖਾ ਹੋਇਆ ਪਿਆ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਬਿਜਲੀ ਵਿਭਾਗ ਦੇ ਐਸਡੀਓ ਨੂੰ ਪੰਦਰਾਂ ਦਿਨ ਪਹਿਲਾਂ ਮਿਲ ਕੇ ਦੱਸ ਚੁੱਕੇ ਹਨ ਅਤੇ ਬਿਜਲੀ ਕੱਟਣ ਬਾਰੇ ਜਦੋਂ ਵੀ ਜੇਈ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਉਹਨਾਂ ਨਾਲ ਮਾੜੇ ਸ਼ਬਦਾਂ ਦੀ ਵਰਤੋਂ ਕਰਦਾ ਹੈ।
ਮੇਰਾ ਭਾਜੀ ਰਾ- ਨਾਮ ਰਾਹੁਲ ਕੁਮਾਰ ਆ, ਮੈਂ ਮੌਜੂਦਾ ਪੰਚਾਇਤ ਮੈਂਬਰ ਆ ਪਿੰਡ ਬੀਰਮਪੁਰ ਦੇ ਵਿੱਚ। ਤੇ ਜਨਾਬ, ਸਾਡੇ ਪਿੰਡ ਦੇ ਵਿੱਚ ਨਾ ਜਿਹੜੀ ਲਾਈਟ ਦੀ ਸਮੱਸਿਆ ਆ, ਬਹੁਤ ਜ਼ਿਆਦਾ ਆ। ਕਿਉਂ ਸਾਡੇ ਹਨਾ ਪਿੰਡ ਪੈਂਦਾ ਅ, ਆਪਣੇ ਦੁੱਗਰੀ ਫੀਡਰ ਪੈਂਦਾ ਸਾਡੇ ਪਿੰਡ ਨੂੰ। ਅਗਰ ਇਹਨਾਂ ਦੀ ਕਿਤੇ ਵੀ ਪ੍ਰੋਬਲਮ ਹੁੰਦੀ ਨਾ, ਦੁੱਗਰੀ ਫੀਡਰ ਦੇ ਵਿੱਚ ਇੱਕ ਤਕਰੀਬਨ ਅੱਠ ਤੋਂ ਦਸ ਪਿੰਡ ਪੈਂਦੇ, ਅਗਰ ਇਹਨਾਂ ਦੇ ਕਿਸੇ ਪਿੰਡ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਆ ਤੇ ਉਹ ਸਾਡੇ ਪਿੰਡ ਦੀ ਲਾਈਟ ਕੱਟ ਦਿੰਦੇ ਆ ਇਹ, ਠੀਕ ਹੈ। ਉਹਦੇ ਨਾਲ ਕੀ ਆ, ਮੰਨ ਲਓ ਪਰਸੋਂ ਰਾਤ ਸਾਡੇ ਦੋ ਵਜੇ ਦੀ ਲਾਈਟ ਗਈ ਹੋਈ, ਕੱਲ ਦੁਪਹਿਰੇ ਦੋ ਵਜੇ ਲਾਈਟ ਆਈ ਆ, ਉਹ ਵੀ ਸਿਰਫ ਪੰਦਰਾਂ ਮਿੰਟ ਲਈ। ਤੇ ਪੰਦਰਾਂ ਮਿੰਟ ਬਾਅਦ ਚੋਂ ਇਹਨਾਂ ਨੇ ਫੇਰ ਲਾਈਟ ਕੱਟ ਲਈ ਤੇ ਫੇਰ ਜਾ ਕੇ ਸ਼ਾਮ ਨੂੰ ਛੇ ਵਜੇ ਲਾਈਟ ਆਈ ਹੈ, ਠੀਕ ਹੈ। ਉਹਦੇ ਨਾਲ ਮੰਨ ਲਓ ਕੋਈ ਬੱਚਾ ਆ, ਕੋਈ ਬਿਮਾਰ ਆ ਜਾਂ ਕੋਈ ਬਜ਼ੁਰਗ ਆ, ਉਹਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ। ਮੰਨ ਲਓ ਚੌਵੀ ਚੌਵੀ ਘੰਟੇ ਦੇ ਇਹਨਾਂ ਦੇ ਲਗ- ਲ- ਕੱਟ ਲੱਗਦੇ ਆ, ਠੀਕ ਹੈ। ਹੁਣ ਸਾਡੀ ਤਾਂ ਇਹੀ ਮੰਗ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਸਾਡਾ ਦੁੱਗਰੀ ਫੀਡਰ ਤੋਂ ਕੱਟ ਕੇ ਸਾਨੂੰ ਹਨਾ ਲਾਈਨ ਸਿੱਧੀ ਗੜ੍ਹਸ਼ੰਕਰ ਤੋਂ ਜੋੜੀ ਜਾਵੇ, ਜਾਂ ਫਿਰ ਅਗਰ ਨਹੀਂ ਇਹ ਕਿਸੇ ਪਿੰਡ ਨਾਲ ਜੋੜਨਾ ਚਾਹੁੰਦੇ ਤਾਂ ਸਾਨੂੰ ਸਾਧੋਵਾਲ ਵੱਲੋਂ ਜਿਹੜੀ ਲਾਈਨ ਪ੍ਰੋਪਰ ਰਹਿੰਦੀ ਆ, ਸਾਨੂੰ ਉਧਰੋਂ ਜੋੜਿਆ ਜਾਵੇ। ਇਹ ਸਾਨੂੰ ਹਮੇਸ਼ਾ ਹੀ ਅੱਗੇ ਲਾਰਾ ਲਾ ਦਿੰਦੇ ਆ। ਤੇ ਅਸੀਂ ਐਕਸੀਅਨ ਸਾਹਿਬ ਤੋਂ ਇੱਕ ਹਫ਼ਤਾ ਪਹਿਲਾਂ ਆ ਕੇ ਗਏ ਸੀਗੇ, ਐਸਡੀਓ ਸਾਹਿਬ ਤੋਂ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਬਾਈ ਅਸੀਂ ਤੁਹਾਡਾ ਹੱਲ ਕਰਾਂਗੇ, ਠੀਕ ਹੈ। ਇਹਨਾਂ ਨੇ ਉਸ ਦਿਨ ਸਿਰਫ ਪੂਰਾ ਦਿਨ ਉਸ ਦਿਨ ਲਾਈਟ ਛੱਡੀ ਆ, ਉਹ ਤੋਂ ਦੂਜੇ ਦਿਨ ਤੋਂ ਫੇਰ ਕੱਟ ਲਾਣੇ ਸ਼ੁਰੂ ਕਰਤੇ ਇਹਨਾਂ ਨੇ। ਤੇ ਇਹਨਾਂ ਦੀ ਮੇਰੇ ਕੋਲ ਬਕਾਇਦਾ ਪ੍ਰੂਫ ਪਿਆ, ਇਹਨਾਂ ਦੀ ਦੁੱਗਰੀ ਪ੍ਰੋਬਲਮ ਸੀਗੀ, ਮੈਂ ਤੁਹਾਨੂੰ ਹੁਣ ਦਿਖਾ ਵੀ ਦਿੰਦਾ ਚਾਹੇ ਤੇ। ਇਹਨਾਂ ਦੀ ਦੁੱਗਰੀ ਪ੍ਰੋਬਲਮ ਸੀਗੀ ਤੇ ਇਹਨਾਂ ਦੀ ਦੁੱਗਰੀ ਪ੍ਰੋਬਲਮ ਹੁੰਦੇ ਹੋਏ ਵੀ ਇਹਨਾਂ ਨੇ ਸਾਡੀ ਬੀਰਮਪੁਰ ਦੀ ਸਾਰੀ A to Z ਸਾਰੀ ਇੱਧਰਲੇ ਪਿਛਲੇ ਪਿੰਡਾਂ ਦੀ ਲਾਈਨ ਕੱਟੀ ਆ। ਜਿਹੜੇ ਸਾਡੇ ਆਹ ਕੰਢੀ ਪਿੰਡ ਪੈਂਦੇ ਆ, ਪਿੰਡ ਬੀਰਮਪੁਰ, ਸੋਲੀ, ਲਹਿਰਾ, ਇਹਨਾਂ ਤਿੰਨਾਂ ਪਿੰਡਾਂ ਦੀ ਲਾਈਟ ਹਮੇਸ਼ਾ ਕੱਟੀ ਜਾਂਦੀ ਆ।
ਤਿੰਨ ਪਿੰਡਾਂ ਦੇ ਲੋਕ ਇਕੱਠੇ ਹੋਏ ਜੀ ਇਹ?
ਹਾਂਜੀ, ਇਹ ਤਿੰਨਾਂ ਪਿੰਡਾਂ ਦੇ ਪੰਚਾਇਤ ਮੈਂਬਰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀ ਆ ਸਾਡੇ ਦੇ।
ਕਿਹੜੇ ਕਿਹੜੇ ਪਿੰਡ ਦੱਸੇ?
ਇਹ ਪਿੰਡ ਬੀਰਮਪੁਰ, ਸੋਲੀ ਤੇ ਲਹਿਰਾ ਦੇ ਆਏ ਆ ਭਾਜੀ ਇਸ ਵੇਲੇ, ਠੀਕ ਹੈ। ਹਜੇ ਤਕਰੀਬਨ ਬਾਰਿਸ਼ ਦਾ ਮੌਸਮ ਕਰਕੇ ਕੁਝ ਬੰਦੇ ਹਜੇ ਆਪਾਂ ਉੱਦਾਂ ਰੋਕ ਲਏ ਕਿ ਮੌਸਮ ਖਰਾਬ ਕਰਕੇ ਆ ਘੱਟ ਆਏ ਆ, ਨਹੀਂ ਤਾਂ ਬੰਦੇ ਤਾਂ ਹਜੇ ਬਹੁਤ ਜ਼ਿਆਦਾ ਆਉਣਾ ਚਾਹੁੰਦੇ ਆ ਇੱਥੇ।
ਤੁਹਾਡੀ ਹੁਣ ਮੰਗ ਕੀ ਸਰ?
ਸਾਡੀ ਤਾਂ ਮੰਗ ਸਰ ਜੀ ਇਹੀ ਹੈ ਕਿ ਸਾਨੂੰ ਸਿੱਧਾ ਸਾਧੋਵਾਲ ਤੋਂ ਜੋੜਿਆ ਜਾਵੇ ਜਾਂ ਫਿਰ ਸਾਨੂੰ ਸਿੱਧੀ ਗੜ੍ਹਸ਼ੰਕਰ ਦੇ ਨਾਲੋਂ ਜੋੜ ਕੇ ਹਨਾ ਸਾਡੇ ਪਿੰਡ ਦੀ ਜਿਹੜੀ ਪ੍ਰੋਬਲਮ ਆ ਉਹ ਹਮੇਸ਼ਾ ਲਈ ਹੱਲ ਕੀਤੀ ਜਾਵੇ।
ਮੈਂ ਪਿੰਡ ਬੀਰਮਪੁਰ ਤੋਂ ਸਰਪੰਚ ਸੁਰਿੰਦਰ ਦੁੱਗਲ। ਸਾਡੀ ਜਿਹੜੀ ਮੇਨ ਸਮੱਸਿਆ ਹੈ ਬਿਜਲੀ ਦੀ ਆ, ਬਿਜਲੀ ਦੇ ਲੰਬੇ ਲੰਬੇ ਕੱਟਾਂ ਦੀ ਆ। ਸਾਡੇ ਪਰਸੋਂ ਦਾ ਦੋ ਵਜੇ ਦਾ ਕੱਟ ਲੱਗੇ ਆ, ਜਿਹੜਾ ਦੂਸਰੇ ਦਿਨ ਵੀ ਢਾਈ ਤਿੰਨ ਵਜੇ ਤੱਕ ਇਹਨਾਂ ਤੇ ਫਾਲਟ ਨਹੀਂ ਲੱਗਿਆ। ਇਹ ਇੱਕ ਦਿਨ ਦੀ ਸਮੱਸਿਆ ਨਹੀਂ, ਦੋ ਚਾਰ ਹਫ਼ਤੇ ਦੀ ਸਮੱਸਿਆ ਹੋਵੇ ਤਾਂ ਆਪਾਂ ਕਹਿੰਦੇ ਨਹੀਂ। ਇੱਕ ਸਾਲ ਤੋਂ ਲਗਾਤਾਰ ਤਿੰਨ ਤਿੰਨ ਚਾਰ ਚਾਰ ਤਿੰਨ ਦੇ ਕੱਟ ਲੱਗਦੇ ਆ। ਪਿੰਡ ਇੰਨਾ ਪਰੇਸ਼ਾਨ ਆ, ਪਿੰਡ ਬੀਰਮਪੁਰ, ਪਿੰਡ ਸੌਲੀ, ਪਿੰਡ ਲਹਿਰਾ, ਤਿੰਨੇ ਪਿੰਡ ਇਹਨਾਂ ਨੇ ਇੰਨੇ ਕੁ ਪਰੇਸ਼ਾਨ ਕੀਤੇ ਹੋਏ ਆ ਜਿਹੜਾ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਇੰਨੀ ਤੰਗੀ ਕਰਕੇ ਪੂਰਾ ਪਿੰਡ ਪੂਰੇ ਮੀਂਹ ਦੇ ਵਿੱਚ ਸਾਰਾ ਤਿੰਨ ਪਿੰਡਾਂ ਦੀ ਪੰਚਾਇਤ ਔਰ ਨਗਰ ਆਇਆ ਹੈ। ਜੇ ਹੁਣ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਵੀ ਸਾਡਾ ਜਿਹੜਾ ਇਹ ਮਸਲੇ ਦਾ ਹੱਲ ਕੀਤਾ ਜਾਵੇ।
ਇਹ ਸਰ ਦੁੱਗਰੀ ਨਾਲ ਫੀਡਰ ਜੋੜੇ ਤਾਂ ਸਮੱਸਿਆ ਆ ਰਹੀ ਹੈ ਇਹ?
ਜਿਸ ਦਿਨ ਦਾ ਇਹਨਾਂ ਨੇ ਦੁੱਗਰੀ ਫੀਡਰ ਨਾਲ ਸਾਨੂੰ ਜੋੜਿਆ ਆ, ਪਹਿਲਾਂ ਸਾਡਾ ਗੜ੍ਹਸ਼ੰਕਰ ਫੀਡਰ ਸੀ, ਜਿਸ ਦਿਨ ਦਾ ਇਹਨਾਂ ਨੇ ਦੁੱਗਰੀ ਨਾਲ ਸਾਨੂੰ ਜੋੜਿਆ ਆ ਉਸੇ ਦਿਨ ਦੀ ਸਮੱਸਿਆ ਆ। ਚੌਵੀ ਘੰਟੇ ਤਿੰਨ ਤਿੰਨ ਚਾਰ ਚਾਰ ਘੰਟੇ ਸਾਡੇ ਲਾਈਟ ਨਹੀਂ ਆਉਂਦੀ। ਸਾਰਾ ਸਾਰਾ ਮਤਲਬ ਤਿੰਨ ਘੰਟੇ ਮਸੀ ਲਾਈਟ ਆਉਂਦੀ ਆ, ਬਾਕੀ ਲਾਈਟ ਹੀ ਨਹੀਂ ਆਉਂਦੀ ਹੈਗੀ।
ਮੰਗ ਕੀ ਆ ਹੁਣ? ਗੜ੍ਹਸ਼ੰਕਰ ਨਾਲ ਜੋੜਿਆ ਜਾਵੇ ਤੁਹਾਡਾ ਇਹ?
ਮੰਗ ਗੜ੍ਹਸ਼ੰਕਰ ਨਾਲ ਜੋੜਿਆ ਜਾਵੇ, ਸਾਡਾ ਸਾਧੋਵਾਲ ਫੀਡਰ ਸੀ, ਸਾਨੂੰ ਉਹਨਾਂ ਜੋੜਿਆ ਜਾਵੇ। ਜੰਗਲ ਦੇ ਵਿੱਚ ਲੋਕੀ ਇੰਨੇ ਕੁ ਪਰੇਸ਼ਾਨ ਹੋਏ ਹੋ ਆ, ਪਿੰਡ ਦੇ ਵਿੱਚ ਤਾਂ ਫਿਰ ਵੀ ਕੋਈ ਜਨਰੇਟਰ ਚਲਾ ਕੇ ਇੱਕ ਦੂਜੇ ਦਾ ਸਹਾਰਾ ਲੈ ਲੈਂਦੇ ਆ। ਜੰਗਲ ਦੇ ਵਿੱਚ ਕਾਫੀ ਲੋਕ ਹੈਗੇ, ਕਾਫੀ ਘਰ ਵਾ, ਕਾਫੀ ਉੱਥੇ ਪਸ਼ੂ ਆ, ਦੋ ਪਸ਼ੂ ਉੱਥੇ ਉਹਨਾਂ ਦੀ ਮੌਤ ਹੋ ਗਈ ਆ ਇਸੇ ਕ ਦੁੱਖੋਂ, ਤੇ ਇਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਮਹਿਕਮੇ ਨੂੰ ਜਿੰਨਾ ਮਰਜ਼ੀ ਦੱਸ ਲਓ। ਜਦੋਂ ਜੇਈ ਸਾਹਿਬ ਨਾਲ ਗੱਲ ਕਰਦੇ ਆ, ਉਹ ਇੱਕ ਰਫ ਲੈਂਗੁਏਜ ਵਰਤਦਾ ਆ, ਉਹ ਸਾਰਿਆਂ ਨੂੰ ਕਹਿੰਦਾ ਵੀ ਜਿਹਨੇ ਜੋ ਕਰਨਾ ਕਰ ਲਓ, ਤੁਹਾਡੇ ਲਾਈਟ ਇੱਦਾਂ ਹੀ ਰਹਿਣੀ ਆ। ਜਦੋਂ ਐਕਸੀਅਨ ਸਾਹਿਬ ਨਾਲ ਜਾਂ ਗੱਲ ਕਰਦੇ ਆ, ਉਹ ਕਹਿੰਦੇ ਵੀ ਥੱਲੇ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ।
ਗੜ੍ਹਸ਼ੰਕਰ ਦੀ ਹੈ ਨਾ, ਉਹ ਸਿਟੀ ਸਪਲਾਈ ਹੈ, ਉਹ ਕੈਟੇਗਰੀ ਵਨ ਹੈ, ਉਹ ਸਿਰਫ ਸ਼ਹਿਰ ਵਾਸਤੇ ਆ।
ਠੀਕ ਹੈ ਜੀ।
ਤੇ ਜਿਹੜੇ ਹੁਣ ਪਿੰਡਾਂ ਵਾਸਤੇ ਇਹਨਾਂ ਦਾ ਉਹ ਹੈਗਾ ਦੁੱਗਰੀ ਫੀਡਰ।
ਠੀਕ ਹੈ ਜੀ।
ਤੇ ਉਹ ਵੀ ਯੂਪੀਐਸ ਹੈ।
ਓਕੇ।
ਪਹਿਲਾਂ ਕੰਢੀ ਫੀਡਰ ਹੁੰਦੇ ਸੀ, ਇਹਨਾਂ ਦੀ ਸੈਗਰੀਗੇਸ਼ਨ ਕਰਕੇ ਉਹਨਾਂ ਤੋਂ ਮੋਟਰਾਂ ਉਤਾਰਤੀਆਂ ਤੇ ਸ਼ਹਿਰ ਘਰਾਂ ਦੀ ਸਪਲਾਈ ਅਲੱਗ ਕਰ ਦਿੱਤੀ।
ਦੂਸਰੀ ਗੱਲ ਨਾ ਕਰੋ।
ਨਹੀਂ, ਕੱਲ੍ਹ ਨੂੰ ਜਦ ਮੈਂ ਨਾਲ ਫੋਨ ਤੇ ਗੱਲ ਹੋਈ ਇਹਨਾਂ ਦੀ, ਉਸ ਤੋਂ ਬਾਅਦ ਜੇਈ ਨਾਲ ਵੀ ਗੱਲ ਹੋਈ ਹੈ, ਐਸਡੀਓ ਸਾਹਿਬ ਇਹਨਾਂ ਨਾਲ ਵੀ ਗੱਲ ਹੋਈ ਹੈ। ਜੇਈ ਦੱਸ ਰਿਹਾ ਸੀ ਕਿ ਇੱਥੇ ਉਹਦਾ ਫਾਲਟ ਲਾਈਨ ਸਾਰੀ ਟਰੇਸ ਕਰ ਚੁੱਕੇ ਆ, ਕੋਈ ਫਾਲਟ ਨਹੀਂ ਮਿਲ ਰਿਹਾ। ਐਕਚੁਅਲ ਦੇ ਵਿੱਚ ਫਾਲਟ ਮਿਲਿਆ ਫਿਰ ਇੱਥੇ ਸਾਡੇ ਗ੍ਰਿਡ ਤੇ ਇਹਨਾਂ ਦੀ ਸੈਂਸਿਟਿਵ ਅਰਥ ਰਿਲੇ ਬਾਰ-ਬਾਰ ਆ ਰਹੀ ਸੀਗੀ ਵੀ ਉਹ, ਤੇ ਉਹਦੀ ਸੈਟਿੰਗ ਐਸਡੀਓ ਪ੍ਰੋਟੈਕਸ਼ਨ ਤੋਂ ਬਾਅਦ, ਅ, ਪੁੱਛ ਕੇ ਪੁਆਇੰਟ ਫੋਰ ਤੋਂ ਪੁਆਇੰਟ ਸੈਵਨ ਕਰਤੀ ਤੇ ਬਾਅਦ ਚੋਂ ਫੀਡਰ ਸਹੀ ਚੱਲੀ ਗਿਆ।
ਤੇ ਲੋਕ ਲੋਕਾਂ ਦੇ
ਐਸਡੀਓ ਸਾਹਿਬ ਨੂੰ ਬੁਲਾਇਆ, ਮੈਂ ਕਿਹਾ ਜਿਹੜੇ ਕੱਲ੍ਹ ਤਿੰਨ ਫੀਡਰਾਂ ਦੀ ਪ੍ਰੋਬਲਮ ਆ ਰਹੀ ਸੀ, ਜੇਈ ਨੂੰ ਬੁਲਾਓ। ਕਹਿੰਦੇ ਜੀ ਸਵੇਰੇ ਹੁਣੇ ਗਏ ਆ ਆਪਣੇ ਘਰ ਨੂੰ, ਤੇ ਕਹਿੰਦੇ ਉਹਨੇ ਦੋ ਤਿੰਨ ਘੰਟੇ ਤੱਕ ਆ ਜਾਣਾ। ਹੁਣ ਹੈ ਬੰਦਾ ਮਿਹਨਤੀ ਹੈ, ਪਰ ਹੁਣ ਜਿਸ ਤਰ੍ਹਾਂ ਤੁਸੀਂ ਦੱਸਦੇ ਆ ਗਲਤ ਬੋਲਦਾ, ਉਹਦੇ ਬਾਰੇ ਉਹਨੂੰ ਜ਼ਰੂਰ ਪੁੱਛਦੇ ਹਾਂ।
ਗਲਤ ਬੋਲਦਾ ਜੀ ਬਹੁਤ।